ਜਿੱਥੇ ਭੈਣ ਨਾਨਕੀ ਵਿਆਹੀ ਸੀ। ਭੈਣ ਨਾਨਕੀ ਦੇ ਸਹੁਰਾ ਪਿੰਡ ਨੇ ਪਿਆਰਿਓ ਸੁਲਤਾਨਪੁਰ ਲੋਧੀ। ਅੱਜ ਵੀ ਜਦੋਂ ਸੁਲਤਾਨਪੁਰ ਲੋਧੀ ਜਾਂਦੇ ਹੋ ਨਾ, ਉੱਥੇ ਗੁਰੂ ਨਾਨਕ ਪਾਤਸ਼ਾਹ ਦੇ ਬੱਟੇ ਅੱਜ ਵੀ ਪਏ ਨੇ, ਜਿਨ੍ਹਾਂ ਨਾਲ ਪਾਤਸ਼ਾਹ ਤੇਰਾਂ ਤੇਰਾਂ ਤੋਲਦੇ ਸੀ, ਤੇਰਾਂ ਤੇਰਾਂ। ਤੇ ਸੰਗਤੇ ਫਿਰ ਹੁਣ ਪਿਤਾ ਜੀਆਂ ਨੇ ਧੀ ਨੂੰ ਬੁਲਾਇਆ, ਧੀ ਦੇ ਨਾਲ ਜਵਾਈ ਵੀ ਆਇਆ। ਰਾਤ ਨੂੰ ਵਿਚਾਰ ਹੋਈ, ਕਹਿੰਦੇ ਵੀ ਇਹ ਨਾਨਕ ਇਹ ਨਹੀਂ ਸੁਧਰਦਾ, ਇਹ ਨਾ ਕੋਈ ਕੰਮ ਕਰਦਾ, ਨਾ ਮੱਝਾਂ ਚਾਰਨ ਜਾਂਦਾ, ਨਾ ਕੋਈ ਹੋਰ ਕੰਮ ਕਰਦਾ, ਤੇ ਜਿਹੜਾ ਘਰ ਘਰਾਂ ਵਿੱਚ ਘਰ ਵਿੱਚ ਸਮਾਨ ਪਿਆ ਉਹ ਵੀ ਇਹਨੇ ਵੰਡਣਾ ਸ਼ੁਰੂ ਕਰ ਦਿੱਤਾ। ਤੇ ਰਾਤ ਨੂੰ ਜਦੋਂ ਵਿਚਾਰ ਹੋਈ, ਭਾਈ ਜੈ ਰਾਮ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੀਜਾ ਜੀ ਸਨ, ਉਹਨਾਂ ਨਾਲ ਜਦੋਂ ਵਿਚਾਰ ਹੋਈ ਤੇ ਭਾਈ ਜੈ ਰਾਮ ਜੀ ਕਹਿਣ ਲੱਗੇ, ਕਹਿੰਦੇ ਨਾਨਕ ਨੂੰ ਤੇ ਅਸੀਂ ਲੈ ਜਾਂਦੇ ਹਾਂ ਵੀ ਚਲੋ ਸੁਲਤਾਨਪੁਰ ਉੱਥੇ ਕੰਮ ਬਹੁਤ ਨੇ, ਉੱਥੇ ਕੋਈ ਨਾ ਕੋਈ ਕਿਸੇ ਨਾ ਕਿਸੇ ਕੰਮ ਤੇ ਲਾ ਦਿਆਂਗੇ। ਤੇ ਹੁਣ ਪਿਤਾ ਜੀ ਸੋਚਦੇ ਨੇ ਵੀ ਚਲੋ ਜੇ ਇਹ ਜਾਣਗੇ ਕਮ ਸੇ ਕਮ ਜਿਹੜਾ ਘਰ ਦਾ ਸਮਾਨ ਆ ਉਹ ਤਾਂ ਨਹੀਂ ਵੇਚਣਗੇ ਨਾ, ਵੀ ਚਲੋ ਜੇ ਜਾਣਗੇ। ਤੇ ਸਾਧ ਸੰਗਤ ਭਾਈ ਜੈ ਜੈ ਰਾਮ ਜੀ ਕਹਿਣ ਲੱਗੇ ਇਹ ਨਾਨਕ ਤੇ ਸਾਡੇ ਨਾਲ ਸਵੇਰੇ ਸੁਲਤਾਨਪੁਰ ਲੋਧੀ ਜਾਣਗੇ। ਤੇ ਸਾਧ ਸੰਗਤ ਕਿਉਂਕਿ ਪਿਤਾ ਜੀ ਦਾ ਸੁਭਾਅ ਸੀ, ਹਰ ਇੱਕ ਮਾਤਾ ਪਿਤਾ ਦਾ ਸੁਭਾਅ ਹੁੰਦਾ ਕਿ ਜੇ ਬੱਚਾ ਕੋਈ ਸ਼ਰਾਰਤ ਕਰਦਾ ਉਹ ਮਾਂ ਪਿਓ ਝਿੜਕਦਾ ਹੀ ਹੈ। ਤੇ ਸਾਧ ਸੰਗਤ ਹੁਣ ਬੱਚੇ ਸਕੂਲ ਨਾ ਜਾਣ, ਮਾਂ ਪਿਓ ਝਿੜਕਣਗੇ ਵੀ ਨਾ ਭਾਈ ਸਕੂਲ ਤੇ ਜਾਣਾ ਪਏਗਾ। ਤੇ ਪਿਤਾ ਜੀ ਸਨ ਜਿਹੜੇ ਸਤਿਗੁਰੂ ਪਾਤਸ਼ਾਹ ਦੇ ਪਿਤਾ ਜੀ, ਉਹ ਗੁਰੂ ਨਾਨਕ ਪਾਤਸ਼ਾਹ ਨੂੰ ਜ਼ਿਆਦਾ ਹੀ ਝਿੜਕਦੇ ਸਨ, ਥੋੜਾ ਜ਼ਿਆਦਾ। ਪਰ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਪਛਾਣਿਆ ਨਹੀਂ। ਤੇ ਸਾਧ ਸੰਗਤ ਉਸ ਵਕਤ ਭਾਈ ਜੈ ਰਾਮ ਜੀ ਕਹਿਣ ਲੱਗੇ ਵੀ ਠੀਕ ਹੈ, ਇਹ ਨਾਨਕ ਸਾਡੇ ਨਾਲ ਜਾਣਗੇ ਸਵੇਰੇ। ਸਵੇਰ ਹੋਈ ਤੇ ਸਾਧ ਸੰਗਤ ਗੁਰੂ ਨਾਨਕ ਪਾਤਸ਼ਾਹ ਨੂੰ ਕਹਿਣ ਲੱਗੇ ਤੁਸੀਂ ਤਿਆਰ ਹੋਵੋ, ਤੁਸੀਂ ਸਾਡੇ ਨਾਲ ਚੱਲੋਗੇ। ਮਹਾਰਾਜ ਕਹਿੰਦੇ ਵੀ ਠੀਕ ਹੈ, ਜਿਵੇਂ ਤੁਹਾਡੀ ਮਰਜ਼ੀ ਹੈ। ਇਤਿਹਾਸ ਵਿੱਚ ਦੱਸਿਆ, ਕਹਿੰਦੇ ਉਸ ਵਕਤ ਗੁਰੂ ਨਾਨਕ ਪਾਤਸ਼ਾਹ ਦੀ ਉਮਰ ਉੱਨੀ ਕੁ ਸਾਲ ਦੀ ਸੀ, ਉੱਨੀ ਕੁ ਸਾਲ ਦੇ ਸਨ ਮਹਾਰਾਜ।
ਸੇ ਉਸ ਵਕਤ ਗੁਰੂ ਨਾਨਕ ਪਾਤਸ਼ਾਹ ਜੀ ਤੇ ਮਰਦਾਨੇ ਦਾ ਤੇ ਬਾਲਾ ਜੀਆਂ ਦਾ ਇਹਨਾਂ ਦਾ ਪਿਆਰ ਪੈ ਗਿਆ ਸੀ ਪਿਆਰਿਓ। ਸਕਦੇ ਹੁਣ ਜਦੋਂ ਸਵੇਰ ਹੋਈ, ਗੁਰੂ ਨਾਨਕ ਪਾਤਸ਼ਾਹ ਜੀ, ਭੈਣ ਨਾਨਕੀ ਜੀ ਤੇ ਭਾਈ ਜੈ ਰਾਮ ਜੀ, ਇਹ ਤਿੰਨੋਂ ਜਾਣੇ ਸੁਲਤਾਨਪੁਰ ਲੋਧੀ ਪਹੁੰਚ ਗਏ। ਹੁਣ ਇੱਥੇ ਜਿਹੜੇ ਜੈ ਰਾਮ ਜੀ ਸਨ, ਉਹਨਾਂ ਨੂੰ ਮਾਣ ਸੀ ਇਸ ਗੱਲ ਦਾ ਵੀ ਮੈਂ ਆਪਣੇ ਰਿਸ਼ਤੇਦਾਰ ਨੂੰ ਕਿਤੇ ਨਾ ਕਿਤੇ ਕੰਮ ਤੇ ਲਾਈ ਰਹਿਣਾ। ਚਲੋ ਜੇ ਦੁਕਾਨ ਨਹੀਂ ਪਾਈ, ਹੋ ਸਕਦਾ ਵੀ ਇਹ ਕੋਈ ਨਾ ਕੋਈ ਕੰਮ ਤੇ ਲੱਗ ਜਾਣਗੇ। ਜੇ ਦੁਕਾਨ ਨਹੀਂ ਪਾਈ ਤੇ ਨੌਕਰੀ ਕਰ ਲੈਣਗੇ, ਜੇ ਆਪਣਾ ਆਪਣਾ ਵਪਾਰ ਨਹੀਂ ਕਰੇ, ਚਲੋ ਕੋਈ ਨਹੀਂ, ਕਿਸੇ ਦੀ ਨੌਕਰੀ ਕਰ ਲੈਣਗੇ। ਤੇ ਫਿਰ ਹੁਣ ਸਮਾਂ ਆ ਗਿਆ ਪਿਆਰਿਓ, ਦੋ ਚਾਰ ਦਿਨਾਂ ਲੰਘੇ ਜਦੋਂ ਭਾਈ ਜੈ ਰਾਮ ਜੀ ਨੇ ਪੁੱਛ ਗਿੱਛ ਕੀਤੀ। ਇਤਿਹਾਸ ਦੇ ਤੁਸੀਂ ਜਾਣੂ ਹੋ ਪਿਆਰਿਓ, ਗੁਰੂ ਨਾਨਕ ਪਾਤਸ਼ਾਹ ਨੂੰ ਮੋਦੀ ਖਾਨੇ ਦੇ ਵਿੱਚ ਨੌਕਰੀ ਕਰਨ ਲਾ ਦਿੱਤਾ ਪਾਤਸ਼ਾਹ ਨੂੰ। ਸਾਧ ਸੰਗਤ, ਜਦੋਂ ਭਾਈ ਜੈ ਰਾਮ ਜੀ ਨੇ ਘਰ ਆ ਕੇ ਗੁਰੂ ਨਾਨਕ ਪਾਤਸ਼ਾਹ ਨੂੰ ਕਿਹਾ, ਕਹਿੰਦੇ ਤੁਹਾਡੇ ਵਾਸਤੇ ਨੌਕਰੀ ਭਾਲ ਕੇ ਆਏ ਆ। ਮਹਾਰਾਜ ਕਹਿੰਦੇ ਕਿੱਦਾਂ ਦੀ ਨੌਕਰੀ ਆ? ਕਹਿੰਦੇ ਜੀ ਮੋਦੀ ਖਾਨੇ ਵਿੱਚ ਤੁਸੀਂ ਨੌਕਰੀ ਕਰਨੀ ਆ, ਉੱਥੇ ਦੁਕਾਨ ਤੇ ਕੰਮ ਕਰਨਾ। ਮੋਦੀ ਖਾਨੇ ਵਿੱਚ ਦੁਕਾਨ, ਜਿਵੇਂ ਪਰਚੂਨ ਦੀ ਦੁਕਾਨ, ਉਹਦੇ ਵਿੱਚ ਤੁਹਾਨੂੰ ਪਤਾ ਲੋੜੀ ਦੀਆਂ ਚੀਜ਼ਾਂ ਹੁੰਦੀਆਂ ਨੇ। ਕਿਸੇ ਨੇ ਆ ਕੇ ਕਣਕ ਲੈ ਲਈ, ਕਿਸੇ ਨੇ ਖੰਡ ਲੈ ਲਈ, ਕਿਸੇ ਨੇ ਜਿਉਂ ਲੈ ਲਏ, ਕਿਸੇ ਨੇ ਲੂਣ ਮਿਰਚ ਮਸਾਲਾ, ਏਦਾਂ ਲੋੜੀ ਦੀਆਂ ਚੀਜ਼ਾਂ ਉਹ ਮੋਦੀ ਖਾਨੇ ਦੇ ਵਿੱਚ ਸੀ। ਤੇ ਮਹਾਰਾਜ ਕਹਿੰਦੇ ਮੈਂ ਤੇ ਨੌਕਰ ਹਾਂ ਨਿਰੰਕਾਰ ਦਾ, ਮੈਂ ਕਿਸੇ ਦਾ ਨੌਕਰ ਕਿਵੇਂ ਬਣ ਜਾਵਾਂਗਾ? ਚਲੋ ਫੇਰ ਵੀ ਗੁਰੂ ਨਾਨਕ ਪਾਤਸ਼ਾਹ ਜੀਆਂ ਨੇ ਭਾਈ ਜੈ ਰਾਮ ਦਾ ਬਚਨ ਨਹੀਂ ਸੀ ਮੋੜਿਆ। ਕਹਿੰਦੇ ਜੀ ਠੀਕ ਹੈ, ਜਿਵੇਂ ਤੁਹਾਡੀ ਮਰਜ਼ੀ ਹੈ। ਤੇ ਸਾਧ ਸੰਗਤ, ਮੋਦੀ ਖਾਨੇ ਵਿੱਚ ਮਹਾਰਾਜ ਨੌਕਰੀ ਕਰਦੇ ਰਹੇ। ਮਹਾਰਾਜ ਜੀਆਂ ਨੇ ਤੇਰਾਂ ਤੇਰਾਂ ਤੋਲਿਆ। ਸਾਧ ਸੰਗਤ, ਹੁਣ ਮਹਾਰਾਜ ਜੀਆਂ ਨੇ ਤੇਰਾਂ ਤੇਰਾਂ ਤੋਲ ਕੇ ਸਾਨੂੰ ਪੂਰਨੇ ਪਾ ਕੇ ਦਿਖਾਏ ਨੇ ਵੀ ਤੇਰਾਂ ਤੇਰਾਂ ਤੋਲਣ ਵਾਲਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ।
ਹੁਣ ਉਦੋਂ ਤੇਰਾਂ ਕੀ ਸੀ ਤੇ ਅੱਜ ਤੇਰਾਂ ਕੀ ਆ? ਅੱਜ ਅੱਜ ਮਹਾਰਾਜ ਕਹਿੰਦੇ ਉਹ ਤੇ ਤੇਰਾਂ ਤੇਰਾਂ ਤੁਸੀਂ ਤਾਂ ਨਹੀਂ ਤੋਲ ਸਕਦੇ, ਠੀਕ ਹੈ ਵੀ ਤੁਸੀਂ ਤੇਰਾਂ ਤੇਰਾਂ ਕੀ ਤੋਲਣਾ। ਜੇ ਮੰਨ ਲਓ ਕੋਈ ਪੰਜਾਹ ਰੁਪਏ ਦੀ ਖੰਡ ਲੈਣ ਆ ਗਿਆ ਅੱਜ, ਉਹਨੂੰ ਇਹ ਨਹੀਂ ਕਿ ਘੱਟ ਤੋਲਣੀ ਆ, ਘੱਟ ਤੋਲ ਨਹੀਂ ਕਰਨਾ, ਉਹਦਾ ਜਿੰਨਾ ਪੰਜਾਹ ਰੁਪਏ ਦਾ ਸਮਾਨ ਆਉਂਦਾ ਉਹਦੇ ਤੋਂ ਥੋੜਾ ਉੱਪਰ ਕਰਨਾ, ਘੱਟ ਨਹੀਂ ਕਰਨਾ। ਪਰ ਅੱਜ ਘੱਟ ਕਰਨ ਵਾਲੇ ਅਨੇਕਾਂ ਨੇ ਪਿਆਰਿਓ, ਰਸਤ ਘੱਟ ਦੇਣ ਵਾਲੇ ਅਨੇਕਾਂ ਨੇ, ਪੂਰਾ ਤੋਲ ਕਰਨ ਵਾਲੇ ਕੋਈ ਬਿਰਲੇ ਬਿਰਲੇ ਮਿਲਣਗੇ ਤੁਹਾਨੂੰ। ਜਿਹੜਾ ਬੰਦਾ ਪੂਰਾ ਤੋਲ ਤੋਲਦਾ, ਥੋੜਾ ਵੱਧ ਤੋਲਦਾ, ਉਹ ਗੁਰੂ ਨਾਨਕ ਪਾਤਸ਼ਾਹ ਦੇ ਬਚਨ ਨੂੰ ਫੋਲੋ ਕਰਦਾ। ਮਹਾਰਾਜ ਦੇ ਬਚਨ ਸਨ, ਮਹਾਰਾਜ ਤੇਰਾਂ ਤੇਰਾਂ ਤੋਲਦੇ ਸੀ। ਜਿਹੜਾ ਕੋਈ ਬੰਦਾ ਤੇਰਾਂ ਤੇਰਾਂ ਤੋਲਦਾ ਪਿਆਰਿਓ, ਅੱਜ ਉਹ ਚੜ੍ਹਦੀ ਕਲਾ ਵਿੱਚ ਰਹਿੰਦਾ, ਉਹਦੇ ਪਰਿਵਾਰ ਵਿੱਚ, ਉਹਦੀ ਦੁਕਾਨ ਵਿੱਚ ਕੋਈ ਘਾਟਾ ਨਹੀਂ। ਅੱਜ ਵੀ ਤੇਰਾਂ ਤੇਰਾਂ ਤੋਲਣ ਵਾਲਾ ਚੜ੍ਹਦੀ ਕਲਾ ਵਿੱਚ ਰਹੇਗਾ ਪਿਆਰਿਓ। ਤੇ ਸਾਧ ਸੰਗਤ, ਹੁਣ ਮੋਦੀ ਖਾਨੇ ਵਿੱਚ ਗਰੀਬ ਲੋਕ ਜ਼ਿਆਦਾ ਜਾਂਦੇ ਸਨ। ਮਹਾਰਾਜ ਨੂੰ ਕਿਸੇ ਨੇ ਕਹਿ ਦਿੱਤਾ ਜੀ ਖੰਡ ਗੁੜ, ਉਦੋਂ ਖੰਡ ਤੇ ਨਹੀਂ ਸੀ, ਗੁੜ ਸੀ। ਸਾਧ ਸੰਗਤ, ਗੁੜ ਸ਼ੱਕਰ ਜਿੱਦਾਂ ਆ ਕੇ ਡਿਮਾਂਡ ਕਰਦਾ ਸੀ ਗਾਹਕ, ਮਹਾਰਾਜ ਕਿਸੇ ਨੂੰ ਰੁੱਖਾ ਸ਼ਬਦ ਨਹੀਂ ਸਾਨੂੰ ਬੋਲਦੇ, ਪਿਆਰ ਨਾਲ ਬੋਲਦੇ ਸੀ ਪਿਆਰੇ, ਸਤਿਕਾਰ ਦੇ ਨਾਲ ਸਭ ਨੂੰ ਇੱਕ ਸਮਾਨ ਸਮਝਦੇ ਸੀ। ਕੋਈ ਵੱਡਾ ਆ ਗਿਆ ਭਾਵੇਂ ਕੋਈ ਛੋਟਾ ਆ ਗਿਆ। ਪਰ ਇੱਥੇ ਸਾਡੇ ਦੁਨੀਆ ਦੇ ਲੋਕ, ਸਾਡੇ ਦੁਨੀਆ ਦੇ ਲੋਕ ਇਹੋ ਜਿਹੇ ਨੇ, ਜੇ ਕੋਈ ਥੋੜਾ ਵੱਡਾ ਆ ਜਾਏਗਾ, ਧਨਾਢ ਆ ਜਾਏਗਾ, ਉਹਦਾ ਅਸੀਂ ਆਦਰ ਸਤਿਕਾਰ ਬੜਾ ਕਰਨ ਲੱਗ ਜਾਂਦੇ ਆ। ਜੇ ਸਾਨੂੰ ਕੋਈ ਗਰੀਬ ਆ ਕੇ ਮਿਲ ਪਵੇ, ਉਹਨੂੰ ਓਏ ਓਏ ਵੀ ਮਿੰਟ ਜੀ ਕਰਨ ਲੱਗ ਜਾਂਦੇ ਆ। ਸਾਡਾ ਸੁਭਾਅ ਹੈ ਪਿਆਰੇ। ਪਰ ਗੁਰੂ ਨਾਨਕ ਪਾਤਸ਼ਾਹ ਸਭ ਨੂੰ ਸਤਿਕਾਰ ਇੱਕੋ ਜਿਹਾ ਦਿੰਦੇ ਸਨ। ਕੋਈ ਛੋਟਾ, ਕੋਈ ਵੱਡਾ, ਕੋਈ ਅਮੀਰ, ਭਾਵੇਂ ਜੋ ਮਰਜ਼ੀ ਆ ਗਿਆ, ਮਹਾਰਾਜ ਹਰ ਇੱਕ ਨੂੰ ਸਤਿਕਾਰ ਇੱਕੋ ਜਿਹਾ ਦਿੰਦੇ ਸਨ। ਫਿਰ ਬਹੁਤਾ ਸਮਾਂ ਮੋਦੀ ਖਾਨੇ ਵਿੱਚ ਮਹਾਰਾਜ ਨੇ ਨੌਕਰੀ ਤੁਹਾਨੂੰ ਪਤਾ ਨਹੀਂ ਸੀ ਨਹੀਂ ਕਰਨੀ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਤੇ ਅਕਾਲ ਪੁਰਖ ਦੇ ਨੌਕਰ ਬਣ ਕੇ ਆਏ ਸੀ। ਉਹ ਮੋਦੀ ਖਾਨੇ ਵਿੱਚ ਨੌਕਰੀ ਕਰਨ ਵਾਸਤੇ ਨਹੀਂ ਸਨ ਆਏ। ਫਿਰ ਸਭ ਤਰ੍ਹਾਂ ਦੀ ਦੁਨੀਆ ਹੁੰਦੀ ਆ। ਜੇ ਹੁਣ ਮੰਨ ਲਓ ਗਰੀਬ ਕੋਈ ਸਮਾਨ ਲੈਣ ਵਾਸਤੇ ਆ ਗਿਆ, ਮਹਾਰਾਜ ਨੇ ਤੇਰਾਂ ਤੇਰਾਂ ਤੋਲਿਆ ਵੀ ਲੈ ਜਾ ਭਾਈ, ਕੋਈ ਨਹੀਂ ਲੈ ਜਾ। ਤੇ ਸਾਧ ਸੰਗਤ, ਇਤਿਹਾਸ ਵਿੱਚ ਤੇ ਦੱਸਿਆ ਵੀ ਮਹਾਰਾਜ ਜਿੰਨਾ ਚਿਰ ਗਾਹਕ ਨਹੀਂ ਸਨ ਕਹਿੰਦੇ ਨਾ, ਗਾਹਕ ਨਹੀਂ ਸੀ ਕਹਿੰਦਾ ਵੀ ਮਹਾਰਾਜ ਵੀ ਇਹ ਸਮਾਨ ਤੇ ਮੇਰਾ ਪੂਰਾ ਹੋ ਗਿਆ, ਉਹਦੇ ਤੋਂ ਵੱਧ ਹੋ ਗਿਆ, ਮਹਾਰਾਜ ਓਨਾ ਚਿਰ ਕਹਿੰਦੇ ਤੋਲੀ ਹੋਈ ਜਾਂਦੇ ਸੀ। ਇਹ ਵਾਧਾ ਸਮਾਨ ਮਹਾਰਾਜ ਕਹਿੰਦੇ ਸਤ ਕਰਤਾਰ ਹੈ, ਸਤ ਕਰਤਾਰ। ਤੇ ਸਭ ਤਰ੍ਹਾਂ ਦੀ ਦੁਨੀਆ ਹੁੰਦੀ ਹੈ ਉੱਥੇ। ਜਿਹੜੇ ਹੋਰ ਲੋਕ ਸਨ ਉਹਨਾਂ ਨੇ ਸੋਚਿਆ ਕਿ ਮੋਦੀ ਖਾਨਾ ਲਟਾਏਗਾ ਵੀ ਇਹ ਤੇ ਇਹ ਤੇ ਤੇਰਾਂ ਤੇਰਾਂ ਤੋਲੀ ਜਾਂਦਾ, ਇਹ ਤੇ ਮੋਦੀ ਖਾਨਾ ਲਟਾਏਗਾ। ਤੇ ਕਿਸੇ ਤੁਹਾਨੂੰ ਪਤਾ ਚੁਗਲਖੋਰ ਨਾਲ ਚੁਗਲੀਓਂ ਆਵਾਜ਼ ਆਉਂਦੇ, ਗੱਲ ਕਹਿੰਦੇ ਆ ਕਹਿੰਦੇ ਆ ਕਹਿ ਜਾਂਦੇ। ਜਿਹਨੂੰ ਚੁਗਲ ਚੁਗਲੀ ਦੀ ਆਦਤ ਪੈ ਜੇ ਪਿਆਰਿਓ, ਉਹ ਭਾਵੇਂ ਆਹ ਮੋੜ ਤੇ ਨਹੀਂ ਭਾਵੇਂ ਫਿਰ ਅਗਲੇ ਤੇ ਸਹੀ, ਅਗਲੇ ਤੇ ਨਹੀਂ ਫਿਰ ਅਗਲੇ ਤੇ ਸਹੀ, ਉਹ ਆਪਣੀ ਗੱਲ ਕਹਿਣਗੇ। ਉਹਨਾਂ ਨੇ ਚੁਗਲੀ ਕਰਨੀ ਆ, ਉਰੇ ਨਹੀਂ ਕਰਨਗੇ, ਉਹ ਫਲਾਣੇ ਪਰਲੇ ਪਾਸੇ ਮੋੜ ਤੇ ਕਰ ਦੇਣਗੇ। ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ ਅੱਖਰ ਢਹਿੰਦੇ ਆ ਢਹਿੰਦੇ ਆ ਢਹਿ ਜਾਂਦੇ। ਸ਼ਿਕਾਇਤ ਕਰ ਦਿੱਤੀ, ਕਹਿੰਦੇ ਤੁਹਾਡਾ ਮੋਦੀ ਮੋਦੀ ਖਾਨਾ ਲੁਟਾਏਗਾ ਜੀ। ਕਹਿੰਦੇ ਜਿਹੜੇ ਤੁਸੀਂ ਨੌਕਰ ਰੱਖਿਆ ਨਾ ਹੁਣ ਉਹ ਤੇ ਲੋਕਾਂ ਨੂੰ ਕਹਿੰਦੇ ਬਸ ਐਂ ਸਮਾਨ ਵੰਡੀ ਜਾਂਦਾ ਜੀ, ਬਿਨ ਤੋਲੇ ਹੀ ਵੰਡੀ ਜਾਂਦਾ ਜੀ, ਬਿਨ ਤੋਲਿਆ, ਤੁਸੀਂ ਹਿਸਾਬ ਕਿਤਾਬ ਲਾਓ। ਤੇ ਉਸ ਵਕਤ ਫਿਰ ਭਾਈ ਜੈ ਰਾਮ ਜੀ ਨੂੰ ਸੁਨੇਹਾ ਲਾਇਆ ਵੀ ਤੁਹਾਡਾ ਰਿਸ਼ਤੇਦਾਰ ਆ, ਵੀ ਸਾਨੂੰ ਲੋਕ ਕਹਿੰਦੇ ਨੇ ਵੀ ਉਹ ਤੇ ਸਮਾਨ ਹੀ ਵੰਡੀ ਜਾਂਦਾ, ਵੀ ਤੁਸੀਂ ਆਓ ਤੇ ਆਪਾਂ ਉਹ ਤੋਂ ਹਿਸਾਬ ਕਿਤਾਬ ਲੈਣਾ। ਤੇ ਹੁਣ ਭਾਈ ਜੈ ਰਾਮ ਨੂੰ ਵੀ ਪਤਾ ਸੀ ਕਿ ਜਿਹੜੇ ਲੋਕ ਕਹਿੰਦੇ ਨੇ ਸੱਚ ਕਹਿੰਦੇ ਨੇ ਵੀ ਗੁਰੂ ਨਾਨਕ ਪਾਤਸ਼ਾਹ ਦਾ ਸੁਭਾਅ ਹੈ ਤੇ ਵੱਧ ਦੇਣਾ, ਤੇ ਸਾਧ ਸੰਗਤ ਉਹਦਾ ਸੁਭਾਅ ਸੀ, ਉਹ ਤੇ ਕਿਸੇ ਨੂੰ ਗੜਵਾ ਦਾਨ ਕਰ ਦਿੱਤਾ, ਉਹਨਾਂ ਦਾ ਸੁਭਾਅ ਕਿਸੇ ਨੂੰ ਮੁੰਦਰ ਦਾਨ ਕਰ ਦਿੱਤੀ, ਉਹਨਾਂ ਦਾ ਸੁਭਾਅ ਉਹ ਤੇ ਵੀਹ ਰੁਪਈਆ ਦਾ
ਲੰਗਰੀ ਛਕਾ ਰਹੇ ਸੀ ਸਾਹਿਬ, ਪਰ ਉਹਨਾਂ ਦਾ ਤਾਂ ਸੁਭਾਅ ਆ ਵੀ ਹੋ ਸਕਦਾ ਵੀ ਜੇ ਮੋਦੀ ਖਾਨੇ ਵਿੱਚੋਂ ਹਿਸਾਬ ਕਿਤਾਬ ਚੋਂ ਨਾਨਕ ਪਿੱਛੇ ਰਹਿ ਗਿਆ, ਉਹ ਤੇ ਚਲੋ ਆਪਣਾ ਰਿਸ਼ਤੇਦਾਰ ਸਮਝਦੇ ਸਨ ਨਾ। ਤੇ ਸਾਧ ਸੰਗਤ ਗੁਰੂ ਨਾਨਕ ਪਾਤਸ਼ਾਹ ਦਾ ਮਹਾਰਾਜ ਤੋਂ ਜੇ ਹਿਸਾਬ ਕਿਤਾਬ ਪੂਰਾ ਨਾ ਹੋਇਆ ਫਿਰ ਮੇਰੀ ਬੇਇੱਜ਼ਤੀ ਹੋਣੀ ਹੈ ਵੀ ਤੁਹਾਡਾ ਰਿਸ਼ਤੇਦਾਰ ਨੇ ਸਾਰਾ ਮੋਦੀ ਖਾਨੇ ਲੁਟਾ ਦਿੱਤਾ। ਪਰ ਪਿਆਰਿਓ ਉਹ ਗੁਰੂ ਨਾਨਕ ਪਾਤਸ਼ਾਹ ਸਨ, ਉਹ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਉਹ ਦੁਨੀਆ ਵਿੱਚ ਪਿਆਰਿਓ ਆਪ ਨਰਾਇਣ ਆਇਆ ਸੀ ਚੱਲ ਕੇ, ਫਿਰ ਜਦੋਂ ਤੇਰਾਂ ਤੇਰਾਂ ਤੋਲਿਆ ਪਿਆਰਿਓ, ਮੋਦੀ ਖਾਨੇ ਦਾ ਹਿਸਾਬ ਕਿਤਾਬ ਵੀ ਹੋਇਆ, ਪਰ ਮੋਦੀ ਖਾਨੇ ਦਾ ਹਿਸਾਬ ਕਿਤਾਬ ਪਿਆਰਿਓ ਉਹ ਵੀ ਸਹੀ ਸੀਗਾ। ਜਿਹੜੀ ਮੋਦੀ ਖਾਨੇ ਵਿੱਚ ਰਸਦ ਪਈ ਸੀ ਉਹ ਵੀ ਪੂਰੀ ਸੀਗੀ, ਨਾ ਪੈਸੇ 'ਚ ਘਾਟ ਰਹੀ ਨਾ ਰਸਦ ਵਿੱਚ ਘਾਟ ਰਹੀ।
ਤੇ ਉਸ ਵਕਤ ਫਿਰ ਆ ਸਮਾਂ ਆਇਆ ਜਦੋਂ ਨਾ ਮੋਦੀ ਖਾਨੇ ਵਿੱਚ ਹਿਸਾਬ ਕਿਤਾਬ ਹੋਇਆ, ਫਿਰ ਪਿਆਰਿਓ ਇੱਥੋਂ ਇਤਿਹਾਸ ਸ਼ੁਰੂ ਹੁੰਦਾ ਗਾ। ਇੱਥੋਂ ਫਿਰ ਗੁਰੂ ਨਾਨਕ ਪਾਤਸ਼ਾਹ ਬੇਈ ਨਦੀ ਦੇ ਵਿੱਚ, ਜਿਹੜੀ ਸੁਲਤਾਨਪੁਰ ਲੋਧੀ ਅੱਜ ਵੀ ਬੇਈ ਨਦੀ ਆ ਨਾ, ਉੱਥੇ ਜਾਂਦੇ ਨੇ, ਇਸ਼ਨਾਨ ਕਰਨ ਵਾਸਤੇ ਜਾਂਦੇ ਨੇ। ਤੇ ਫਿਰ ਉੱਥੇ ਤਿੰਨ ਦਿਨ ਅਲੋਪ ਹੋ ਕੇ ਰਹੇ, ਤਿੰਨ ਦਿਨ। ਇੱਥੋਂ ਫਿਰ ਗੁਰੂ ਨਾਨਕ ਪਾਤਸ਼ਾਹ ਤੀਜੇ ਦਿਨ ਜਦੋਂ ਬਾਹਰ ਆਏ, ਬੇਈ ਨਦੀ ਵਿੱਚੋਂ ਬਾਹਰ ਨਿਕਲ ਕੇ ਪਿਆਰਿਓ ਸਿੱਧਮ ਸਿੱਧਾ ਸ਼ਮਸ਼ਾਨ ਭੂਮੀ ਵਿੱਚ ਗਏ ਸੀ, ਸ਼ਮਸ਼ਾਨ ਘਾਟ ਵਿੱਚ ਗਏ ਸੀ, ਕਿਉਂਕਿ ਇੱਥੋਂ ਮਹਾਰਾਜ ਜੀਆਂ ਨੇ ਉਦਾਸੀ ਸ਼ੁਰੂ ਕਰਨੀ ਸੀ ਪਿਆਰਿਓ। ਇੱਥੋਂ ਦੁਨੀਆ ਦਾ ਭਲਾ ਸ਼ੁਰੂ ਕਰਨਾ ਸੀ, ਦੁਨੀਆ ਦਾ ਭਲਾ ਕਰਨਾ ਸੀ। ਪਰ ਪਿਆਰੇ ਤੁਹਾਨੂੰ ਪਤਾ ਫਿਰ ਇੱਥੋਂ ਲੈ ਕੇ ਮਹਾਰਾਜ ਜੀਆਂ ਨੇ ਚਾਰ ਉਦਾਸੀਆਂ ਕੀਤੀਆਂ ਨੇ, ਚਾਰ ਉਦਾਸੀਆਂ। ਸਾਧ ਸੰਗਤ, ਸਭ ਤੋਂ ਪਹਿਲਾਂ ਲਾਲੋ ਤਰਖਾਣ ਦੇ ਘਰ ਗਏ ਸਨ। ਲਾਲੋ ਤਰਖਾਣ ਜਿਹੜਾ ਹੋਇਆ ਨਾ, ਗਰੀਬ ਮਿਸਤਰੀ ਸੀਗਾ ਲਾਲੋ ਤਰਖਾਣ ਸੀ ਜਿਹੜਾ, ਜਦੋਂ ਪਹਿਲਾਂ ਉਦਾਸੀ ਸ਼ੁਰੂ ਕੀਤੀ ਆ ਗੁਰੂ ਨਾਨਕ ਪਾਤਸ਼ਾਹ ਨੇ ਪਹਿਲਾਂ ਲਾਲੋ ਦੇ ਘਰ ਨੂੰ ਪਵਿੱਤਰ ਕੀਤਾ ਸੀ ਪਿਆਰਿਓ। ਲਾਲੋ ਤਰਖਾਣ ਦੇ ਘਰ ਗਏ। ਮਾਲਕ ਮਾਲਕ ਭਾਗੋ ਸੀ ਜਿਹੜਾ, ਮਾਲਕ ਭਾਗੋ, ਉਹ ਉਹ ਬੜਾ ਹੰਕਾਰੀ ਸੀ। ਚਲੋ ਇਹ ਅੱਗੇ ਅੱਗੇ ਇਤਿਹਾਸ ਆਏਗਾ। ਸਾਧ ਸੰਗਤ ਜੀ, ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਗਰੀਬਾਂ ਨੂੰ ਨਵਾਜਣ ਵਾਲੇ। ਧਾਰਨਾ ਪੜ੍ਹਦੇ ਹਾਂ, ਫਿਰ ਆਪਾਂ ਸ਼ਲੋਕ ਪੜ੍ਹਾਂਗੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਗਰੀਬਾਂ ਨੂੰ ਨਿਵਾਜਣ ਵਾਲਿਆ। ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਗਰੀਬਾਂ ਨੂੰ ਨਿਵਾਜਣ ਵਾਲਿਆ। ਤੇਰੇ ਕਿਹੜੇ ਕਿਹੜੇ
ਗੁਣਾਂ ਨੂੰ ਮੈਂ ਗਾਵਾਂ,
ਗਰੀਬਾਂ ਨੂੰ
ਨਿਵਾਜਣ ਵਾਲਿਆ। ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਨੂੰ ਨਿਵਾਜਣ ਵਾਲਿਆ।
ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਗਰੀਬਾਂ ਨੂੰ ਨਿਵਾਜਣ ਵਾਲਿਆ। ਤੇਰੇ ਕਿਹੜੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਗਰੀਬਾਂ ਨੂੰ ਨਿਵਾਜਣ ਵਾਲਿਆ। ਤੇਰੇ ਕਿਹੜੇ
ਤੇਰੇ ਕਿਹੜੇ ਗੁਣਾਂ ਨੂੰ ਮੈਂ ਗਾਵਾਂ, ਨੂੰ ਨਿਵਾਜਣ ਵਾਲਿਆ।
ਤੇਰੇ ਕਿਹੜੇ ਕਿਹੜੇ
ਗੁਣਾਂ ਨੂੰ ਮੈਂ ਗਾਵਾਂ।
ਜੀ ਗਰੀਬਾਂ ਨੂੰ ਨਿਵਾਜਣ ਵਾਲਿਆ। ਗੁਰੂ ਨਾਨਕ ਪਾਤਸ਼ਾਹ ਤੋਂ ਹਿਸਾਬ ਕਿਤਾਬ ਹੋਇਆ, ਫਿਰ ਬੇਈ ਨਦੀ ਵਿੱਚ ਡੁਬਕੀ ਮਾਰੀ ਮਹਾਰਾਜ ਜੀਆਂ ਨੇ। ਐਸੀ ਡੁਬਕੀ ਮਾਰੀ ਪਿਆਰੋ, ਤਿੰਨ ਦਿਨ ਮੁੜ ਕੇ ਨਦੀ ਦੇ ਵਿੱਚੋਂ ਬਾਹਰ ਨਹੀਂ ਆਏ। ਜਦੋਂ ਭੈਣ ਨੂੰ ਪਤਾ ਲੱਗਿਆ ਤੁਹਾਡਾ ਭਰਾ ਡੁੱਬ ਗਿਆ, ਵੀ ਬੇਈ ਨਦੀ ਦੇ ਵਿੱਚ ਡੁੱਬ ਗਿਆ, ਫਿਰ ਭੈਣ ਪਿਆਰਿਓ ਤੁਹਾਨੂੰ ਪਤਾ ਜਦੋਂ ਏਦਾਂ ਦੀ ਖਬਰ ਸੁਣਦੀ ਆ ਉਦੋਂ ਭਾਵੇਂ ਚੱਪਲਾਂ ਪਾਈਆਂ ਹੋਣ ਭਾਵੇਂ ਨਾ ਪਾਈਆਂ ਹੋਣ, ਉਦੋਂ ਭੈਣ ਇੱਕਦਮ ਭੱਜ ਲਈ, ਮੇਰੇ ਵੀਰ ਨੂੰ ਕੀ ਹੋ ਗਿਆ? ਪਰ ਭੈਣ ਨੂੰ ਪਤਾ ਸੀ ਕਿ ਇਹ ਵੀਰ ਕੋਈ ਕੋਈ ਨਾ ਕੋਈ ਕੌਤਕ ਰਚਾ ਰਹੇ ਨੇ। ਤੇ ਆਓ ਅਗਲੀ ਵਿਚਾਰ ਕੱਲ ਕਰਾਂਗੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।